ਮਿੱਤਰਾਂ ਦੇ ਮਤਲਬ ਨਾਂ ਨਹੀਂ ਲੈ ਪਾਇਆ, ਲੋੜ ਵੀ ਨਹੀਂ। ਮੈਂ ਠੀਕ ਹੈ, ਮੈਂ ਜਦ ਪਹਿਲਾਂ ਗੱਲ ਹੀ ਸ਼ੁਰੂ ਕਰਤੀ ਕਿ ਦੋਸਤੀ ਸ਼ਬਦ ਦੇ ਵਿੱਚ ਉਹ ਸਾਰਾ ਕੁਝ ਸਮਾ ਜਾਂਦਾ ਤੇ ਗੱਲ ਹੀ ਖਤਮ ਹੋ ਜਾਂਦੀ ਹੈ। ਤੋ ਸਾਰਿਆਂ ਨੇ ਹੀ ਬਹੁਤ ਅੱਛਾ ਕਲਾਮ ਇੱਥੇ ਪੜ੍ਹਿਆ, ਸੁਣਨ ਦਾ ਮੌਕਾ ਮਿਲਿਆ। ਤੇ ਬਾਕੀ ਸਾਰਾ ਕੁਝ ਕਰਨ ਤੋਂ ਬਾਅਦ ਇੱਕ ਮੈਂ ਕਵਿਤਾ ਹੋਰ ਪੜ੍ਹਦਾ ਤੇ ਉਸ ਤੋਂ ਬਾਅਦ ਮੈਂ ਚੂੰਡੀ ਵੱਢਣੀ ਹੈ ਮਨਜੀਤ ਪੁਰੀ ਦੇ। ਇਹ ਕਿ ਕੈਸੀ ਵਹਿਸ਼ੀ ਹਨੇਰੀ ਵਗੀ। ਆਹ ਜ਼ੁਲਮ ਨਾ ਕਰੋ ਯਾਰ। ਹਾਂ। ਕੈਸੀ ਵਹਿਸ਼ੀ ਹਨੇਰੀ ਵਗੀ, ਕਿਸ ਤਰ੍ਹਾਂ ਦਾ ਖਿਲਾਰਾ ਪਿਆ। ਕੈਸੀ ਵਹਿਸ਼ੀ ਹਨੇਰੀ ਵਗੀ, ਕਿਸ ਤਰ੍ਹਾਂ ਦਾ ਖਿਲਾਰਾ ਪਿਆ। ਕੈਸੀ ਵਹਿਸ਼ੀ ਹਨੇਰੀ ਵਗੀ, ਕਿਸ ਤਰ੍ਹਾਂ ਦਾ ਖਿਲਾਰਾ ਪਿਆ। ਉਹ ਹੇਠ ਪਤਝੜ ਦੇ ਦਬ ਗਈ ਬਹਾਰ, ਨਾਲ ਪੱਥਰ ਦੇ ਪਾਰਾ ਪਿਆ। ਔਰ ਸੜਕ ਜਾਂਦੀ ਸੀ ਸਿੱਧੀ ਸਤੋਰ, ਆਪਣੀ ਹਉਮੈ 'ਚ ਸੀ ਘੋੜ ਮੋੜ। ਸੜਕ ਜਾਂਦੀ ਸੀ ਸਿੱਧੀ ਸਤੋਰ, ਆਪਣੀ ਹਉਮੈ 'ਚ ਸੀ ਘੋੜ ਮੋੜ। ਤੈਨੂੰ ਤੁਰ ਜਾਣਾ ਮਹਿੰਗਾ ਪਿਆ, ਮੈਨੂੰ ਰੁਕ ਜਾਣਾ ਭਾਰਾ ਪਿਆ। ਔਰ ਮੇਰੇ ਕਮਰੇ ਦੇ ਇੱਕ ਰੈਕ ਵਿੱਚ ਕੁਝ ਕਿਤਾਬਾਂ ਕਰਾਰਾਂ ਦੀਆਂ। ਮੇਰੇ ਕਮਰੇ ਦੇ ਇੱਕ ਰੈਕ ਵਿੱਚ ਕੁਝ ਕਿਤਾਬਾਂ ਕਰਾਰਾਂ ਦੀਆਂ, ਉਹ ਕਿਧਰੇ ਉਹਨਾਂ ਕਿਤਾਬਾਂ 'ਚ ਹੀ ਸਾਂਭਿਆ ਤੇਰਾ ਲਾਰਾ ਪਿਆ। ਕਿਧਰੇ ਉਹਨਾਂ ਕਿਤਾਬਾਂ 'ਚ ਹੀ ਸਾਂਭਿਆ ਤੇਰਾ ਲਾਰਾ ਪਿਆ। ਔਰ ਏਸ ਵਾਰੀ ਨਹੀਂ ਨਾਲ ਤੂੰ, ਫਿਰ ਵੀ ਰੁੱਤਾਂ ਉਵੇਂ ਬਦਲੀਆਂ। ਏਸ ਵਾਰੀ ਨਹੀਂ ਨਾਲ ਤੂੰ, ਫਿਰ ਵੀ ਰੁੱਤਾਂ ਉਵੇਂ ਬਦਲੀਆਂ। ਧੁੱਪ ਚੜ੍ਹੀ, ਫੁੱਲ ਖਿੜੇ, ਮੀਂਹ ਵਰੇ, ਬੂਟਿਆਂ ਨੂੰ ਫੁਟਾਰਾ ਪਿਆ। ਔਰ ਇੱਕ ਬਨੇਰੇ ਤੇ ਬੈਠੀ ਉਡੀਕ, ਇੱਕ ਮੁਸਾਫਰ ਦੇ ਪੈਰਾਂ 'ਚ ਤਾਂਘ, ਘੁੱਪ ਹਨੇਰੇ ਦੀ ਬੁੱਕਲ 'ਚ ਮੈਂ ਵੇਖਿਆ ਇੱਕ ਸਿਤਾਰਾ ਪਿਆ। ਘੁੱਪ ਹਨੇਰੇ ਦੀ ਬੁੱਕਲ 'ਚ ਮੈਂ ਵੇਖਿਆ ਇੱਕ ਸਿਤਾਰਾ ਪਿਆ। ਤੇ ਅੰਤ 'ਚ ਮਿੱਤਰ ਨੇ ਜੋਗੀ ਚੱਲੇ ਦੀ ਜੋ ਫਰਮਾਇਸ਼ ਕੀਤੀ ਸੀ, ਗੀਤ ਹੈ ਕਿ ਆ ਚੁੱਕ ਆਪਣੇ ਤਾਂਘ ਤਸੱਵੁਰ, ਰੋਣਾ ਕਿਹੜੀ ਗੱਲੇ।
ਜੋਗੀ ਚੱਲੇ ਦੀ।
ਆ ਚੁੱਕ ਆਪਣੇ ਤਾਂਘ ਤਸੱਵੁਰ, ਰੋਣਾ ਕਿਹੜੀ ਗੱਲੇ। ਉਮਰਾਂ ਦੀ ਮੈਲੀ ਚਾਦਰ ਵਿਚ ਬੰਨ੍ਹ ਇੱਕ ਲਾਪਾ ਪੱਲੇ ਤੇ ਜੋਗੀ ਜੋਗੀ। ਔਰ ਚੁੱਕ ਬਿਰਛਾਂ ਦੀਆਂ ਠੰਡੀਆਂ ਛਾਵਾਂ, ਸਾਂਭ ਮਿਲਣ ਲਈ ਮਿੱਠੀਆਂ ਥਾਵਾਂ। ਆ ਚੁੱਕ ਇਸ ਰਿਸ਼ਤੇ ਦਾ ਨਾਵਾਂ, ਆ ਚੁੱਕ ਦੁਨੀਆ ਦਾ ਸਿਰਨਾਵਾਂ, ਆ ਚੁੱਕ ਸ਼ੋਹਰਤ, ਆ ਚੁੱਕ ਰੁਤਬਾ, ਆ ਚੁੱਕ ਬੱਲੇ ਬੱਲੇ ਤੇ ਜੋਗੀ ਚੱਲੇ। ਔਰ ਨਾਮ ਤੇਰੇ ਦਾ ਪਹਿਲਾ ਅੱਖਰ, ਡੁੱਲ੍ਹਦੀ ਅੱਖ ਦਾ ਖਾਰਾ ਅੱਥਰ, ਆ ਚੁੱਕ ਦੁੱਖ ਦਾ ਭਾਰਾ ਪੱਥਰ, ਆ ਚੁੱਕ ਸੋਗ ਤੇ ਆ ਚੁੱਕ ਸੱਥਰ, ਆ ਚੁੱਕ ਤੜਪਣ, ਆ ਚੁੱਕ ਭਟਕਣ, ਆ ਚੁੱਕ ਦਰਦ ਅਵੱਲੇ ਤੇ ਜੋਗੀ ਚੱਲੇ। ਔਰ ਆ ਚੁੱਕ ਆਪਣਾ ਮਾਲ ਖਜ਼ਾਨਾ, ਆ ਲੈ ਫੜ ਬਣਦਾ ਇਵਜ਼ਾਨਾ, ਆ ਚੁੱਕ ਫਤਵਾ ਤੇ ਜੁਰਮਾਨਾ, ਢੂੰਡਣ ਦਾ ਨਾ ਕਰੀਂ ਬਹਾਨਾ, ਖਬਰੇ ਕਿਹੜੇ ਕੂਟੀਂ, ਖਬਰੇ ਕਵਣ ਦਿਸ਼ਾਵਾਂ ਵੱਲੇ ਤੇ ਜੋਗੀ ਚੱਲੇ। ਔਰ ਆ ਚੁੱਕ ਦੀਵਾ ਤੇ ਆ ਚੁੱਕ ਬਾਤੀ, ਦੇ ਇੱਕ ਸੰਧਿਆ ਚੁੱਪ ਚਪਾਤੀ, ਲੈ ਇੱਕ ਰਿਸ਼ਮ ਸਮੁੰਦਰ ਨ੍ਹਾਤੀ, ਹੋਰ ਕੋਈ ਜੇ ਚੀਜ਼ ਗੁਆਚੀ, ਅੱਜ ਲੈ ਲੈ, ਚੱਲ ਭਲਕੇ ਲੈ ਲਈਂ, ਪਰਸੋਂ ਖੂਹ ਦੇ ਥੱਲੇ ਤੇ ਜੋਗੀ ਚੱਲੇ, ਤੇ ਜੋਗੀ ਚੱਲੇ, ਤੇ ਜੋਗੀ ਚੱਲੇ। ਲਓ ਜੀ ਡਾਕਟਰ ਸਾਹਿਬ, ਮੈਂ ਬਿਜਲੀ ਬੁਝਾ ਤੀ।
ਇਹੀ ਤਾਂ ਨਜ਼ਾਰਾ ਹੈ, ਇਹੀ ਤਾਂ ਗੱਲ ਹੈ।
ਬਹੁਤ ਸ਼ੁਕਰੀਆ ਸਾਹਿਬ।
5-7 ਮਿੰਟ ਤੁਹਾਡੇ ਹੋਰ ਲੈਣੇ ਨੇ। ਇਤਮੀਨਾਨ ਦੇ ਨਾਲ ਕਿਰਪਾ ਕਰਕੇ ਬੈਠੇ ਰਹਿਣਾ ਕਿ ਜਿਨ੍ਹਾਂ ਸ਼ਾਇਰਾਂ ਨੇ ਤੁਹਾਨੂੰ ਇੰਨਾ ਲੰਬਾ ਸਮਾਂ ਆਪਣੀਆਂ ਕਵਿਤਾਵਾਂ ਸੁਣਾਈਆਂ ਨੇ, ਉਹਨਾਂ ਸ਼ਾਇਰਾਂ ਨੂੰ ਅਸੀਂ ਥੋੜ੍ਹਾ ਸਨਮਾਨ ਭੇਂਟ ਕਰਨਾ ਹੈ। ਸੋ ਉਹਨਾਂ ਦੇ ਸਨਮਾਨ ਵਿੱਚ ਬੈਠੇ ਰਹਿਣਾ ਜ਼ਰੂਰੀ ਹੈ। ਜਾਣ ਦਾ ਮਤਲਬ ਹੋਏਗਾ ਕਿ ਅਸੀਂ ਉਹਨਾਂ ਦਾ ਅਪਮਾਨ ਕਰਕੇ ਜਾ ਰਹੇ ਹਾਂ, ਤਾਂ ਇਹ ਚੰਗਾ ਨਹੀਂ ਲੱਗੇਗਾ। ਉਸ ਤੋਂ ਇਹ ਵੀ ਗੁਜ਼ਾਰਿਸ਼ ਹੈ ਕਿ ਜਿਹੜੇ ਦੋਸਤ ਬਾਹਰੋਂ ਆਏ ਨੇ, ਉਹ ਚਾਹ ਪਾਣੀ ਜ਼ਰੂਰ ਲੈ ਜਾਣ ਜਾਂਦੇ ਹੋਏ। ਤੇ ਜਿਹੜੇ ਵਿਦਿਆਰਥੀ ਦੋਸਤਾਂ ਚੋਂ ਕੋਈ ਕਵਿਤਾ, ਕਹਾਣੀ, ਕੁਝ ਵੀ ਲਿਖਦਾ ਹੈ, ਲਿਖਣ ਦਾ ਸ਼ੌਕ ਪਾਲਣਾ ਚਾਹੁੰਦਾ ਹੈ, ਸ਼ੌਕ ਦਾ ਲਿਖਣਾ ਨਹੀਂ ਹੁੰਦਾ ਵੈਸੇ, ਅਸੀਂ ਸ਼ੁਰੂ ਸ਼ੁਰੂ 'ਚ ਕਹਿੰਦੇ ਹੁੰਦੇ ਸੀਗੇ, ਅੱਜ ਵੀ ਕਹਿੰਦੇ ਆ, ਲੇਕਿਨ ਲਿਖਣਾ ਕੋਈ ਸ਼ੌਕ ਨਹੀਂ ਹੁੰਦਾ, ਠੀਕ ਹੈ? ਇਹ ਬਣਿਆ ਵੀ ਨਹੀਂ ਜਾ ਸਕਦਾ ਤੇ ਲੇਖਕ ਬਣਾਇਆ ਵੀ ਨਹੀਂ ਜਾ ਸਕਦਾ। ਲੇਖਕ ਜੰਮਦੇ ਹੀ ਨੇ। ਹੋਣਾ ਤਾਂ ਚਾਹੀਦਾ ਹੀ ਹੈ ਨਾ, ਕਈ ਹੁੰਦੇ ਵੀ ਨਹੀਂ ਵਿਚਾਰੇ, ਫਿਰ ਵੀ ਲਿਖਦੇ ਨੇ। ਉਹਨਾਂ ਲਈ ਹੈ ਕਿ ਦੀਪਕ ਜਤੋਈ ਮੰਚ ਦੀ ਹਰ ਤੀਸਰੇ ਐਤਵਾਰ ਨੂੰ ਪੈਨਸ਼ਨਰ ਭਵਨ ਦੇ ਵਿੱਚ ਦੁਪਹਿਰੇ 2 ਵਜੇ ਇੱਕ ਬੈਠਕ ਹੁੰਦੀ ਹੈ, ਉੱਥੇ ਜ਼ਰੂਰ ਉਹ ਹਾਜ਼ਰੀ ਲਵਾਇਆ ਕਰਨ। ਸੋ ਹੁਣ ਅਸੀਂ ਸਨਮਾਨ ਵੱਲ ਵਧਾਂਗੇ। ਉਸ ਤੋਂ ਬਾਅਦ ਦੋ ਪ੍ਰਧਾਨਗੀ ਧੰਨਵਾਦ ਦੇ ਸ਼ਬਦ ਹੋਣਗੇ ਤੇ ਫਿਰ ਅਸੀਂ ਸਾਰੇ ਤੁਰ ਚੱਲਾਂਗੇ ਜੀ, ਜੋਗੀ ਹੈ, ਜਾਣਾ ਪੈਣਾ। ਤੇ ਸਨਮਾਨ ਦੀ ਰਸਮ ਅਦਾ ਕਰਨਗੇ ਸਾਡੇ ਪ੍ਰਧਾਨਗੀ ਮੰਡਲ 'ਚ ਬੈਠੇ ਸਾਡੇ ਤਮਾਮ ਮੁਅੱਜ਼ਜ਼ ਮਹਿਮਾਨ। ਸ਼ਾਇਰਾਂ ਨੂੰ ਮੈਂ ਦਾਵਤ ਦਿਆਂਗਾ, ਵਾਰੀ ਵਾਰੀ ਉਹ ਆਪਣਾ ਸਨਮਾਨ ਆ ਕੇ ਇਹਨਾਂ ਤੋਂ ਹਾਸਲ ਕਰਨਗੇ। ਕੰਵਰਜੀਤ ਜੀ, ਉਹ ਵੀ ਨਾਲ ਆ ਜਾਣ।
ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਵੀ ਦਰਬਾਰ ਪਸੰਦ ਆਇਆ ਹੋਵੇਗਾ। ਔਰ ਇੱਕ ਵਾਰੀ ਫੇਰ ਸ਼ੁਕਰੀਆ ਸਾਡੇ ਸਾਰਿਆਂ ਵੱਲੋਂ ਜ਼ਿਲ੍ਹਾ ਭਾਸ਼ਾ ਅਫ਼ਸਰ, ਜ਼ਿਲ੍ਹਾ ਭਾਸ਼ਾ ਦਫ਼ਤਰ, ਪੰਜਾਬ ਭਾਸ਼ਾ ਵਿਭਾਗ ਦਾ ਕਿ ਉਹਨਾਂ ਨੇ ਇਹ ਬਜ਼ਮ ਜਿਹੜੀ ਹੈ ਮੁਨਅਕਦ ਕੀਤੀ ਔਰ ਤ੍ਰੈ-ਭਾਸ਼ੀ ਕਵੀ ਦਰਬਾਰ ਕਰਵਾਇਆ। ਮਹਿਮਾਨ ਖੜ੍ਹੇ ਨੇ, ਮੈਂ ਜ਼ਿਆਦਾ ਨਾ ਬੋਲਾਂ। ਹਰਦੀਪ ਸ਼ਿਰਾਜੀ ਨੂੰ ਸਭ ਤੋਂ ਪਹਿਲਾਂ ਮੈਂ ਗੁਜ਼ਾਰਿਸ਼ ਕਰਾਂਗਾ ਕਿ ਆਪਣਾ ਸਨਮਾਨ ਲੈਣ। ਸੋ ਸ਼ਿਰਾਜੀ ਬਹੁਤ ਸੰਭਾਵਨਾਵਾਂ ਭਰਪੂਰ ਸਾਡਾ ਨੌਜਵਾਨ ਸ਼ਾਇਰ ਹੈ। ਇਹ ਹੋਇਆ ਹੋਇਆ ਸ਼ਾਇਰ ਹੈ। ਇਹਨਾਂ ਤੋਂ ਬਾਅਦ ਸੁੰਦਰਪਾਲ ਪ੍ਰੇਮੀ ਮੇਰੇ ਖਿਆਲ ਮਾਰ ਗਏ ਉਡਾਰੀ। ਕੁਲਬੀਰ ਮਲਿਕ ਵੀ ਚਲੇ ਗਏ, ਉਹਨਾਂ ਦਾ ਸਨਮਾਨ ਸੁਰਿੰਦਰ ਮਹੇਸ਼ਵਰੀ ਹੋਰੀਂ ਗ੍ਰਹਿਣ ਕਰਨਗੇ। ਸੁਰਿੰਦਰ ਮਹੇਸ਼ਵਰੀ ਜੈਤੋ ਦੇ ਵਿੱਚ ਇੱਕ ਜਾਣਿਆ ਪਛਾਣਿਆ ਨਾਮ ਹੈ। ਇਹਨਾਂ ਤੋਂ ਬਾਅਦ ਸਾਡਾ ਦੂਸਰਾ ਨੌਜਵਾਨ ਸ਼ਾਇਰ ਰਾਜਵੀਰ ਮੱਤਾ। ਸਾਡੇ ਅਗਲੇ ਸ਼ਾਇਰ ਜਰਨੈਲ ਸਿੰਘ ਜ਼ਖਮੀ। ਇਹ ਸ਼ਾਇਰਾਂ ਦੇ ਨਾਮ ਏਦਾਂ ਹੀ ਹੁੰਦੇ ਨੇ, ਪਰਿੰਦਾ, ਪਾਗਲ, ਜ਼ਖਮੀ, ਇਹ ਉਹ। ਦਰਦੀ ਵੀ ਹੁੰਦੇ ਨੇ ਕਈ, ਬੇਦਰਦੀ ਵੀ ਹੁੰਦੇ ਨੇ, ਬੇਦਿਲ ਵੀ ਹੁੰਦੇ ਨੇ, ਫੱਟੜ ਵੀ ਹੁੰਦੇ ਨੇ। ਜ਼ਖਮੀ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਇਹਨਾਂ ਤੋਂ ਬਾਅਦ ਸਾਡੇ ਕੋਲ ਕੁਲਦੀਪ ਕੰਡਿਆਰਾ ਸਾਹਿਬ। ਕੁਲਦੀਪ ਕੰਡਿਆਰਾ ਹੋਰਾਂ ਤੋਂ ਬਾਅਦ ਜਨਾਬ ਸਤੀਸ਼ ਬੇਦਾਗ ਸਾਹਿਬ। ਪ੍ਰੋਫੈਸਰ ਰੁਪਿੰਦਰਪਾਲ ਸਿੰਘ। ਪ੍ਰੋਫੈਸਰ ਰੁਪਿੰਦਰਪਾਲ ਸਿੰਘ। ਸਾਡਾ ਇੱਕ ਹੋਰ ਨੌਜਵਾਨ ਸ਼ਾਇਰ ਜਸਕਰਨ ਮੱਤਾ। ਇਹਨਾਂ ਤੋਂ ਬਾਅਦ ਤਰਸੇਮ ਨਰੂਲਾ ਜੀ।
ਤਰਸੇਮ ਨਰੂਲਾ ਜੀ ਤੋਂ ਬਾਅਦ ਡਾਕਟਰ ਰਾਜੇਸ਼ ਮੋਹਨ ਜੀ। ਹੁਣ ਮੈਂ ਚੁੰਡੀ ਆਪਦੇ ਆਪੇ ਵੱਢ ਲਵਾਂ। ਸੋ ਇਹ ਅੱਜ ਨਵੀਂ ਇੱਕ ਜਾਗਤਾ ਵੀ ਚੁੰਡੀ ਵੱਢਣੀ ਹੈ। ਹੁਣ ਕਿਸੇ ਐਸੇ ਵੈਸੇ ਫੰਕਸ਼ਨ 'ਚ ਜਾ ਕੇ ਬੋਲਤਾ ਵੀ ਚੁੰਡੀ ਵੱਢਣੀ ਹੈ ਤੇ ਫਿਰ ਪਤਾ ਨਹੀਂ ਕੀ ਕੀ ਵੱਢਿਆ ਜਾਣਾ। ਡਾਕਟਰ ਹਰਵਿੰਦਰ ਸਿੰਘ। ਹਲਵਿੰਦਰ ਹੀ ਬੋਲਿਆ ਜੀ। ਔਰ ਇਸ ਤੋਂ ਬਾਅਦ ਸਾਡੇ ਅੱਜ ਦੇ ਸਦਰੇ ਬਜ਼ਮ, ਇਸ ਕਾਵਿ ਮਹਿਫਲ ਦੀ ਪ੍ਰਧਾਨਗੀ ਕਰ ਰਹੇ ਜਨਾਬ VijayVivek ਸਾਹਿਬ। ਓਕੇ ਜੀ, ਡਨ। ਅੱਛਾ ਜੀ, ਪੁਰੀ ਸਾਹਿਬ ਓਕੇ ਕਿ ਤੱਗੜ ਸਾਹਿਬ? ਮੇਰੇ ਖਿਆਲ ਪ੍ਰਬੰਧਕਾਂ ਨੂੰ ਵੀ ਦੇਣਾ ਚਾਹੀਦਾ ਹੈ, ਹਨਾ? ਅਜੇ ਤਾਂ ਚਾਹ ਪੀਣੀ ਆਪਾਂ।
ਉਹ ਨਹੀਂ, ਕੋਈ ਗੱਲ ਨਹੀਂ, ਚਾਹ ਬਣ ਗਈ ਹੈ।
ਤੇ ਠੀਕ ਬਣ ਗਈ ਹੈ ਤੇ ਵਰਤਾਈ ਥੋੜ੍ਹਾ ਹੈ। ਤੁਸੀਂ ਕਹਿਣਾ ਵੀ ਚਲੋ ਅੱਜ ਸਟੂਡੈਂਟ ਬੈਠੇ ਇਹਨਾਂ ਨੂੰ ਪਿਆ ਦਿੰਦੇ ਹਾਂ। ਸੋ ਇਹ ਪਰਮਿੰਦਰ ਤੱਗੜ ਸਾਹਿਬ, ਜਿਹੜੇ ਅਕਸਰ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਨੂੰ ਕਰਾਉਂਦੇ ਨੇ, ਮੈਡਮ ਸ਼ਿਲਪਾ ਕਾਂਸਲ ਜੀ, ਜਿਹੜੇ ਇਸ ਵੇਲੇ ਪ੍ਰਿੰਸੀਪਲ ਨੇ ਇਸ ਕਾਲਜ ਦੇ। ਸੋ ਧੰਨਵਾਦੀ ਸ਼ਬਦ ਕਹਿਣ ਲਈ ਵੈਸੇ ਤੇ ਕੰਵਰਜੀਤ ਹੋਰਾਂ ਨੂੰ ਕਿਹਾ ਸੀ, ਉਹ ਕਹਿੰਦੇ ਜੀ ਤੁਸੀਂ ਕਰ ਦਿਓ, ਮੈਨੂੰ ਮੇਰਾ ਸਿਰ ਦੁਖਦਾ। ਕਹਿੰਦੇ ਉਹ ਭਾਈ ਮੇਰਾ ਤਾਂ ਗਲਾ ਦੁਖਦਾ ਜਿਹਦੇ ਨਾਲ ਬੋਲਣਾ। ਸੋ ਆਪਣੀ ਆਪਣੀ ਜਗ੍ਹਾ ਲੈਣਗੇ 2 ਮਿੰਟ। ਸੋ ਅਸੀਂ ਕੋਈ ਧੰਨਵਾਦੀ ਐਡਾ ਲੰਬਾ ਚੌੜਾ ਨਹੀਂ ਹੈਗਾ। ਮੈਂ ਤੁਹਾਡਾ ਧੰਨਵਾਦ ਕਰਦਾ ਪਹਿਲਾਂ।
ਮੈਂ thanks ਕਰਨਾ ਚਾਹੁੰਦਾ ਮੇਰੇ ਡਿਪਾਰਟਮੈਂਟ ਦੇ ਜਿੰਨੇ ਵੀ ਪ੍ਰੋਫੈਸਰ ਸਾਹਿਬਾਨ ਹੈ ਉਹਨਾਂ ਦਾ, ਔਰ ਜਿਹੜੇ ਸਾਡੇ ਦੂਜੇ ਡਿਪਾਰਟਮੈਂਟ ਨੇ, ਇੰਗਲਿਸ਼ ਡਿਪਾਰਟਮੈਂਟ ਹੈ, ਜ਼ੂਲੋਜੀ ਡਿਪਾਰਟਮੈਂਟ ਹੈ, ਕਾਮਰਸ ਡਿਪਾਰਟਮੈਂਟ ਹੈ, ਹਿੰਦੀ ਡਿਪਾਰਟਮੈਂਟ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਡੇ ਇਸ ਫੰਕਸ਼ਨ ਨੂੰ ਕਾਮਯਾਬ ਕਰਨ ਦੇ ਵਿੱਚ ਆਪਣਾ ਰੋਲ ਅਦਾ ਕੀਤਾ। ਔਰ ਸਾਰੇ ਵਿਦਿਆਰਥੀ ਜਿਹੜੇ ਹੁਣ ਬੈਠੇ ਆ, ਇਹ ਆਪਣੇ ਲਈ ਤਾੜੀ ਜ਼ਰੂਰ ਮਾਰੋ।
ਔਰ ਇਸ ਤੋਂ ਇਲਾਵਾ ਜਿਹੜੇ NSS ਦੇ ਵਲੰਟੀਅਰਸ, ਜਿਨ੍ਹਾਂ ਨੇ ਚਾਹ ਪਾਣੀ ਦੀ ਸੇਵਾ ਦਾ ਪ੍ਰਬੰਧ ਰੱਖਿਆ ਨਿਰੰਤਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਸ ਤੋਂ ਇਲਾਵਾ ਜੇ ਕਿਸੇ ਦਾ ਰਹਿ ਗਿਆ ਹੋਵੇ ਤਾਂ ਉਹਦਾ ਧੰਨਵਾਦ। ਤੇ ਪੁਸਤਕ ਪ੍ਰਦਰਸ਼ਨੀ ਲੱਗੀ ਹੋਈ ਹੈ, ਜਾਂਦੇ ਜਾਂਦੇ ਤੁਸੀਂ ਉਹ ਵੀ ਦੇਖ ਜਿਓ। ਬਹੁਤ ਬਹੁਤ ਸ਼ੁਕਰੀਆ। ਇਸ ਤੋਂ ਬਾਅਦ ਜਿੰਨੇ ਵੀ ਮਹਿਮਾਨ ਹੈ, ਕਵੀ ਸਾਹਿਬਾਨ ਹੈ, ਥੱਲੇ ਆਪਾਂ ਲਾਇਬ੍ਰੇਰੀ ਹਾਲ 'ਚ ਇਕੱਠੇ ਹੋਵਾਂਗੇ, ਇੱਕ ਚਾਹ ਦਾ ਕੱਪ ਤੇ ਥੋੜ੍ਹਾ ਨਮਕੀਨ ਖਾਵਾਂਗੇ। Thank you.
ਸੋ ਮੇਰੇ ਖਿਆਲ ਹੁਣ ਕੁਛ ਨਹੀਂ ਬਚਿਆ ਔਰ ਜਾਂਦੇ ਜਾਂਦੇ ਸਿਰਫ ਕਾਲਜ ਮੈਨੇਜਮੈਂਟ ਦਾ ਬਹੁਤ ਬਹੁਤ ਸ਼ੁਕਰੀਆ ਕਿ ਉਹਨਾਂ ਨੇ ਇਹ ਪ੍ਰੋਗਰਾਮ ਕਰਵਾਉਣ ਲਈ ਭਾਸ਼ਾ ਵਿਭਾਗ ਦਾ ਤਾਅਵੁਨ ਕੀਤਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।